ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਜ਼ਿਮਨੀ ਚੋਣਾਂ ਦੇ ਨਤੀਜੇ ਆ ਗਏ ਨੇ। ਭਾਵੇਂ ਇਹਨਾਂ ਨਤੀਜਿਆਂ ਦਾ ਸਰਕਾਰ ਦੀ ਬਣਤਰ ਦੇ ਉੱਪਰ ਕੋਈ ਖਾਸ ਫਰਕ ਨਹੀਂ ਪੈਣਾ, ਆਮ ਆਦਮੀ ਪਾਰਟੀ ਕੋਲ ਪਹਿਲਾਂ ਹੀ ਬਹੁਤ ਵੱਡੀ ਬਹੁਮਤ ਹੈ, ਪਰ ਸੂਬੇ ਦੇ ਸਿਆਸੀ ਸਮੀਕਰਨਾਂ ਦੇ ਵਿੱਚ ਜ਼ਰੂਰ ਬਹੁਤ ਵੱਡਾ ਫਰਕ ਪਵੇਗਾ। ਲੜਾਈ ਸੱਤਾ ਧਿਰ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਸੀ ਤੇ ਜਿਵੇਂ ਲੋਕ ਸਭਾ ਦੀਆਂ ਚੋਣਾਂ ਵੇਲੇ ਵੀ ਇਹ ਦੇਖਿਆ ਗਿਆ ਸੀ, ਲੜਾਈ ਉਦੋਂ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਕਾਰ ਹੀ ਸੀ, ਪਰ ਇਸ ਵਾਰ ਜਿਹੜੀ ਗਿਣਤੀ ਹੈ, ਜਿਹੜੇ ਨਤੀਜੇ ਨੇ, ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਆਏ ਨੇ। 3-1 ਦੇ ਨਾਲ ਇਹ ਮੈਚ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਹੋਈ ਹੈ। ਲੇਕਿਨ ਜ਼ਿਕਰਯੋਗ ਇਹ ਹੈ ਕਿ ਜਿਹੜੀਆਂ ਤਿੰਨ ਸੀਟਾਂ ਆਮ ਆਦਮੀ ਪਾਰਟੀ ਪਿਛਲੀ ਦੋ ਵਾਰ ਤੋਂ ਨਹੀਂ ਜਿੱਤ ਸਕੀ ਸੀ, ਜਿਹੜੀਆਂ ਤਿੰਨ ਸੀਟਾਂ ਕਾਂਗਰਸ ਦਾ ਗੜ੍ਹ ਮੰਨੀਆਂ ਜਾਂਦੀਆਂ ਸੀ, ਪਿਛਲੀ ਦੋ ਵਾਰ ਤੋਂ ਕਾਂਗਰਸ ਦੇ ਉਮੀਦਵਾਰ ਹੀ ਇਹਨਾਂ ਸੀਟਾਂ ਤੋਂ ਜੇਤੂ ਰਹੇ ਸੀ, ਉਹ ਸੀਟਾਂ ਇਸ ਵਾਰ ਆਮ ਆਦਮੀ ਪਾਰਟੀ ਨੇ ਜਿੱਤ ਲਈਆਂ ਨੇ, ਕਾਂਗਰਸ ਦਾ ਗੜ੍ਹ ਤੋੜ ਦਿੱਤਾ ਹੈ। ਉੱਥੇ ਹੀ ਇੱਕ ਸੀਟ ਜਿਹੜੀ ਕਿ ਆਮ ਆਦਮੀ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਸੀ, ਜਿੱਥੇ ਪਿਛਲੀ ਦੋ ਵਾਰ ਤੋਂ ਆਮ ਆਦਮੀ ਪਾਰਟੀ ਦਾ ਐਮਐਲਏ ਸੀ, ਉਹ ਸੀਟ ਕਾਂਗਰਸ ਦੀ ਝੋਲੀ ਦੇ ਵਿੱਚ ਚਲੀ ਗਈ ਹੈ। ਉੱਥੇ ਕਾਂਗਰਸ ਆਮ ਆਦਮੀ ਪਾਰਟੀ ਦਾ ਕਿਲ੍ਹਾ ਭੰਨਣ ਦੇ ਵਿੱਚ ਕਾਮਯਾਬ ਹੋਈ ਹੈ। 3-1 ਪਹਿਲਾਂ ਸੀ ਕਾਂਗਰਸ ਦੇ ਹੱਕ ਵਿੱਚ, ਲੇਕਿਨ ਜ਼ਿਮਨੀ ਚੋਣਾਂ ਤੋਂ ਬਾਅਦ 3-1 ਹੁਣ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਤੀਜੇ ਗਏ ਨੇ। ਰੰਧਾਵਿਆਂ ਦੇ ਜੱਫੇ, ਢਿੱਲੋਆਂ ਦੀ ਲੜਾਈ, ਬਾਦਲਾਂ ਦਾ ਗੜ੍ਹ, ਲੜਾਈ ਸੱਚਮੁੱਚ ਗਹਿਗੱਚ ਹੋਈ ਸੀ। ਇਸ ਲਈ ਜਿਹੜੀ ਜਿੱਤ ਹੁੰਦੀ ਹੈ, ਉਹ ਵੀ ਓਨੀ ਹੀ ਸਵਾਦਲੀ ਹੁੰਦੀ ਹੈ, ਓਨੀ ਹੀ ਮਿੱਠੀ ਹੁੰਦੀ ਹੈ ਤੇ ਓਨੀ ਹੀ ਨਿੱਠ ਕੇ ਮਨਾਈ ਜਾਂਦੀ ਹੈ। ਕਾਂਗਰਸ ਹੋਵੇ ਜਾਂ ਆਮ ਆਦਮੀ ਪਾਰਟੀ, ਕਈ ਦਿੱਗਜਾਂ ਦਾ ਭਵਿੱਖ ਦਾਅ ਤੇ ਲੱਗਿਆ ਸੀ ਤੇ ਇਹਨਾਂ ਨਤੀਜਿਆਂ ਦੇ ਨਾਲ ਕਈ ਸਮੀਕਰਨ ਪੰਜਾਬ ਦੀ ਸਿਆਸਤ ਦੇ ਵਿੱਚ ਬਦਲਣਗੇ। ਹਰ ਇੱਕ ਹਲਕੇ ਦੇ ਨਤੀਜੇ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਉਹਦਾ ਅਸਰ ਕੀ ਹੋਏਗਾ ਪੰਜਾਬ ਦੀ ਸਿਆਸਤ ਤੇ, ਉਹ ਵੀ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਚੱਬੇਵਾਲ ਦੀ। ਇਹਨਾਂ ਜ਼ਿਮਨੀ ਚੋਣਾਂ ਵਿੱਚ ਸਭ ਤੋਂ ਘੱਟ ਚਰਚਾ ਜੇ ਕਿਸੇ ਹਲਕੇ ਦੀ ਰਹੀ ਹੈ ਤਾਂ ਉਹ ਹੈ ਚੱਬੇਵਾਲ ਦਾ ਹਲਕਾ। ਕਦੇ ਇਸ ਨੂੰ ਕਾਂਗਰਸ ਦਾ ਗੜ੍ਹ ਕਿਹਾ ਜਾਂਦਾ ਸੀ। ਕਾਂਗਰਸ ਦਾ ਗੜ੍ਹ ਕਹੇ ਜਾਣ ਵਾਲੀ ਇਹ ਸੀਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ਼ਾਂਕ ਚੱਬੇਵਾਲ ਨੇ 28,582 ਵੋਟਾਂ ਦੇ ਫਰਕ ਨਾਲ ਜਿੱਤ ਕੇ ਕਾਂਗਰਸ ਦਾ ਇਹ ਕਿਲ੍ਹਾ ਢਾਹ ਦਿੱਤਾ। ਲੇਕਿਨ ਇਸ ਦਾ ਮੁੱਢ ਉਹਨਾਂ ਦੇ ਪਿਤਾ ਰਾਜਕੁਮਾਰ ਚੱਬੇਵਾਲ ਨੇ ਪਾਰਟੀ ਬਦਲ ਕੇ ਲੋਕ ਸਭਾ ਚੋਣਾਂ ਦੇ ਵਿੱਚ ਹੀ ਬੰਨ੍ਹ ਦਿੱਤਾ ਸੀ, ਜਦੋਂ ਉਹ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਸੀ। ਲੇਕਿਨ ਕਾਂਗਰਸ ਪਾਰਟੀ ਵੱਲੋਂ ਕੋਈ ਸੰਜੀਦਾ ਲੜਾਈ ਨਹੀਂ ਦਿਖਾਈ ਗਈ ਇਸ ਹਲਕੇ ਦੇ ਵਿੱਚ। ਜਿਹੜਾ ਉਹਨਾਂ ਨੇ ਉਮੀਦਵਾਰ ਵੀ ਦਿੱਤਾ, ਉਹ ਵੀ ਕੋਈ ਬਹੁਤ ਤਕੜਾ ਉਮੀਦਵਾਰ ਨਹੀਂ ਸੀ, ਬਲਕਿ ਬਹੁਜਨ ਸਮਾਜ ਪਾਰਟੀ ਤੋਂ ਲਿਆਂਦਾ ਗਿਆ ਆਖਰੀ ਮੌਕੇ ਤੇ ਉਮੀਦਵਾਰ ਸੀ, ਜਿਸ ਨੂੰ ਇਹ ਵੀ ਇਸ ਤਰ੍ਹਾਂ ਵੀ ਦਰਸਾਇਆ ਗਿਆ ਕਿ ਚੱਬੇਵਾਲ ਦੇ ਵਿੱਚ ਰਾਜਕੁਮਾਰ ਤੋਂ ਬਾਅਦ ਕਾਂਗਰਸ ਪਾਰਟੀ ਕੋਲ ਕੋਈ ਹੋਰ ਦੂਜੀ ਕਤਾਰ ਦਾ ਕੋਈ ਵੱਡਾ ਲੀਡਰ ਮੌਜੂਦ ਹੀ ਨਹੀਂ ਹੈ। ਇਸ ਤੋਂ ਬਾਅਦ ਕਿਸੇ ਬਹੁਤ ਵੱਡੇ ਕਾਂਗਰਸੀ ਆਗੂ ਦਾ ਇਸ ਹਲਕੇ ਦੇ ਵਿੱਚ ਪ੍ਰਚਾਰ ਨਾ ਕਰਨਾ, ਇਸ ਤੋਂ ਵੀ ਇਹੀ ਜਾਪਿਆ ਕਿ ਕਾਂਗਰਸ ਪਾਰਟੀ ਪਹਿਲਾਂ ਹੀ ਹਾਰ ਮੰਨ ਚੁੱਕੀ ਹੈ, ਲੜਾਈ ਲੜਨ ਦੇ ਰੌ ਵਿੱਚ ਨਹੀਂ ਹੈ। ਪ੍ਰਤਾਪ ਬਾਜਵਾ ਇੱਕ ਦੋ ਵਾਰ ਚੱਬੇਵਾਲ ਗਏ, ਉਸ ਤੋਂ ਇਲਾਵਾ ਹੋਰ ਕੋਈ ਬਹੁਤ ਵੱਡਾ ਜਿਹੜਾ ਸੂਬੇ ਪੱਧਰ ਦਾ ਲੀਡਰ ਹੈ, ਉਹ ਉੱਥੇ ਕੈਂਪੇਨ ਕਰਨ ਵੀ ਨਹੀਂ ਗਿਆ। ਬੀਜੇਪੀ ਵੱਲੋਂ ਵੀ ਅਕਾਲੀ ਦਲ ਤੋਂ ਐਨ ਅਖੀਰਲੇ ਮੌਕੇ ਤੇ ਸੋਹਣ ਸਿੰਘ ਠੰਡਲ ਨੂੰ ਉਮੀਦਵਾਰ ਬਣਾਇਆ ਗਿਆ, ਲੇਕਿਨ ਉਹ ਵੀ ਇਸ ਵਾਰ ਕੁੱਲ 8667 ਵੋਟਾਂ ਹੀ ਹਾਸਲ ਕਰ ਸਕੇ, ਕੋਈ ਬਹੁਤਾ ਜ਼ਿਆਦਾ ਚਮਤਕਾਰ ਨਹੀਂ ਦਿਖਾ ਸਕੇ। ਹਾਲਾਂਕਿ ਉਹ ਵੀ ਦੋ ਵਾਰ ਇਸੇ ਸੀਟ ਤੋਂ ਅਕਾਲੀ ਦਲ ਵੱਲੋਂ ਵਿਧਾਇਕ ਰਹਿ ਚੁੱਕੇ। ਸੋ ਜੋ ਬੀਜੇਪੀ ਵੱਲੋਂ ਉਮੀਦਵਾਰ ਅਕਾਲੀ ਦਲ ਤੋਂ ਵੱਡਾ ਨਾਮ ਲਿਆ ਕੇ ਇਹ ਕੋਸ਼ਿਸ਼ ਕੀਤੀ ਗਈ ਸੀ ਕਿ ਕੋਈ ਲੜਾਈ ਲੜਨ ਦੇ ਉਹ ਦਿਖਾਉਣ ਕਿ ਹਾਂ, ਉਹ ਮੁਕਾਬਲਾ ਕਰਨਾ ਚਾਹੁੰਦੇ ਨੇ ਜਾਂ ਮੁਕਾਬਲੇ ਵਿੱਚ ਹੈ, ਉਹ ਇਸ ਤਰ੍ਹਾਂ ਦਾ ਨਤੀਜਾ ਦੇਖਣ ਨੂੰ ਨਹੀਂ ਮਿਲਿਆ। ਹੁਣ ਡੇਰਾ ਬਾਬਾ ਨਾਨਕ ਦੀ ਗੱਲ ਕਰਦੇ ਹਾਂ। ਗੁਰਦੀਪ ਸਿੰਘ ਰੰਧਾਵਾ ਨੇ 5447 ਵੋਟਾਂ ਦੇ ਫਰਕ ਨਾਲ ਸੁਖਜਿੰਦਰ ਰੰਧਾਵਾ ਦੀ ਪਤਨੀ ਜਤਿੰਦਰ ਕੌਰ ਨੂੰ ਹਰਾ ਕੇ ਆਪਣੀ ਪੁਰਾਣੀ ਹਾਰ ਦਾ ਬਦਲਾ ਲੈ ਲਿਆ ਗਿਆ ਹੈ। ਦੋਨਾਂ ਦੇ ਵਿੱਚ ਆਪਸ ਦੇ ਵਿੱਚ ਕਾਫੀ ਪੁਰਾਣਾ ਮੁਕਾਬਲਾ ਚੱਲਦਾ ਸੀ। ਕਾਫੀ ਤਿੱਖੀ ਲੜਾਈ ਵੀ ਇਸ ਵਾਰ ਦੇਖਣ ਨੂੰ ਮਿਲੀ। ਦਾਅ ਉੱਤੇ ਸੁਖਜਿੰਦਰ ਰੰਧਾਵਾ ਦਾ ਵਕਾਰ ਸੀ। ਉਹ ਆਪਣੇ ਆਪ ਨੂੰ ਪੰਜਾਬ ਦਾ ਭਾਵੀ ਮੁੱਖ ਮੰਤਰੀ ਦੱਸਣ ਵਾਲੇ ਨੇਤਾ ਨੇ ਤੇ ਉਹ ਆਪਣਾ ਗੜ੍ਹ, ਜਿਸ ਨੂੰ ਇਹ ਕਿਹਾ ਜਾਂਦਾ ਸੀ ਕਿ ਸੁਖਜਿੰਦਰ ਰੰਧਾਵਾ ਦਾ ਸਟਰੋਂਗ ਹੋਲਡ ਹੈ, ਉਹਦਾ ਕਿਲ੍ਹਾ ਹੈ, ਉਸ ਦੇ ਵਿੱਚ ਆਪਣੀ ਘਰਵਾਲੀ ਨੂੰ ਵੀ ਨਹੀਂ ਜਿਤਾ ਸਕੇ, ਜਿਸ ਦੇ ਨਾਲ 2027 ਵਿੱਚ ਜਿਹੜੀ ਕਾਂਗਰਸ ਦੇ ਵਿੱਚ ਅੰਦਰੂਨੀ ਲੜਾਈ ਹੈ, ਜੋ ਇਸ ਗੱਲ ਉੱਪਰ ਕੇਂਦਰਿਤ ਹੈ ਕਿ ਕੌਣ ਸਭ ਤੋਂ ਵੱਡਾ ਕਾਂਗਰਸ ਦਾ ਨੇਤਾ ਹੈ, ਉਹਦੇ ਵਿੱਚ ਸੁਖਜਿੰਦਰ ਰੰਧਾਵਾ ਦਾ ਕੱਦ ਜ਼ਰੂਰ ਘਟਿਆ ਹੈ, ਉਹਨਾਂ ਨੂੰ ਨੁਕਸਾਨ ਜ਼ਰੂਰ ਹੋਵੇਗਾ। ਆਮ ਆਦਮੀ ਪਾਰਟੀ ਦੀ ਜਿੱਤ ਦੇ ਵਿੱਚ ਅਕਾਲੀ ਦਲ ਦੀਆਂ ਵੋਟਾਂ ਦਾ ਵੀ ਹਿੱਸਾ ਹੈ, ਉਹਨਾਂ ਦਾ ਅਸਰ ਹੈ, ਕਿਉਂਕਿ ਅਕਾਲੀ ਦਲ ਖੁਦ ਇਹਨਾਂ ਜ਼ਿਮਨੀ ਚੋਣਾਂ ਦੇ ਵਿੱਚ ਹਿੱਸਾ ਨਹੀਂ ਲੈ ਰਿਹਾ ਸੀ। ਸੁੱਚਾ ਸਿੰਘ ਲੰਗਾਹ ਨੇ ਖੁੱਲ੍ਹੇਆਮ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਸਮਰਥਨ ਕੀਤਾ ਸੀ, ਜਿਸ ਦਾ ਅਸਰ ਵੀ ਦੇਖਣ ਨੂੰ ਮਿਲਿਆ। ਵੋਟਾਂ ਜਿਹੜੀਆਂ ਨੇ ਉਹ ਆਮ ਆਦਮੀ ਪਾਰਟੀ ਨੂੰ ਜ਼ਿਆਦਾ ਪਈਆਂ ਤੇ ਉਹ ਆਪਣੀ ਜਿੱਤ ਦਰਜ ਇਸ ਹਲਕੇ ਤੋਂ ਕਰ ਸਕੇ।
ਇੱਥੇ ਵੀ ਬੀਜੇਪੀ ਨੇ ਅਕਾਲੀ ਦਲ ਦੇ ਪੁਰਾਣੇ ਆਗੂ ਰਵੀ ਕਰਨ ਸਿੰਘ ਕਾਹਲੋਂ ਨੂੰ ਲਿਆ ਕੇ ਆਪਣਾ ਉਮੀਦਵਾਰ ਬਣਾਇਆ ਸੀ, ਲੇਕਿਨ ਉਹਨਾਂ ਨੂੰ ਕੁੱਲ 6449 ਵੋਟਾਂ ਹੀ ਮਿਲੀਆਂ, ਜਦਕਿ ਜਦੋਂ ਉਹ ਅਕਾਲੀ ਦਲ ਦੇ ਉਮੀਦਵਾਰ ਵੱਲੋਂ ਲੜੇ ਸੀ ਤਾਂ ਉਹ ਬਹੁਤ ਤਕੜੀ ਟੱਕਰ ਸੁਖਜਿੰਦਰ ਰੰਧਾਵਾ ਨੂੰ ਦੇਣ ਦੇ ਵਿੱਚ ਕਾਮਯਾਬ ਹੋਏ ਸੀ। ਕੁਝ ਸੌ ਵੋਟਾਂ ਨਾਲ ਹੀ ਪਿਛਲੀ ਵਾਰ ਇਹ ਇਲੈਕਸ਼ਨ ਹਾਰੇ ਸੀ। ਲੇਕਿਨ ਇਸ ਵਾਰ ਜਦੋਂ ਬੀਜੇਪੀ ਦੇ ਟਿਕਟ ਉੱਪਰ ਰਵੀ ਕਰਨ ਕਾਹਲੋਂ ਵੱਲੋਂ ਇਹ ਇਲੈਕਸ਼ਨ ਲੜੀ ਗਈ ਤਾਂ ਵੋਟਰਾਂ ਨੇ ਸਾਥ ਨਹੀਂ ਦਿੱਤਾ। ਅਕਾਲੀ ਦਲ ਦੀਆਂ ਵੋਟਾਂ ਟੁੱਟ ਕੇ ਰਵੀ ਕਰਨ ਕਾਹਲੋਂ ਨੂੰ ਨਹੀਂ ਪਈਆਂ, ਬੀਜੇਪੀ ਨੂੰ ਟਰਾਂਸਫਰ ਨਹੀਂ ਹੋਈਆਂ ਤੇ ਬਹੁਤ ਹੀ ਨਿਰਾਸ਼ਾਜਨਕ ਪਰਫਾਰਮੈਂਸ ਬੀਜੇਪੀ ਦੀ ਰਹੀ। ਹਾਲਾਂਕਿ ਇਹ ਹਲਕੇ ਨੂੰ ਪੰਥਕ ਹਲਕਾ ਵੀ ਕਿਹਾ ਜਾਂਦਾ ਹੈ, ਬਹੁਤਾਤਰ ਇਹ ਪੇਂਡੂ ਇਲਾਕਾ ਵੀ ਹੈ ਤੇ ਇੱਥੇ ਬੀਜੇਪੀ ਨੂੰ ਬਹੁਤ ਜ਼ਿਆਦਾ ਵੋਟਾਂ ਮਿਲਣ ਦੀ ਆਸ ਵੀ ਨਹੀਂ ਸੀ, ਪਰ ਫਿਰ ਵੀ ਉਮੀਦ ਤੋਂ ਸ਼ਾਇਦ ਘੱਟ ਵੋਟਾਂ ਮਿਲੀਆਂ। ਹਲਕਾ barnala, ਆਮ ਆਦਮੀ ਪਾਰਟੀ ਦਾ ਗੜ੍ਹ ਕਿਹਾ ਜਾਣ ਵਾਲਾ barnala, ਇਸ ਦੇ ਵਿੱਚ ਵੀ ਉਲਟ ਫੇਰ ਹੋ ਗਿਆ ਹੈ ਤੇ ਕਾਂਗਰਸ ਪਾਰਟੀ ਦੇ ਕਾਲਾ ਢਿੱਲੋਂ ਮਹਿਜ਼ 2147 ਵੋਟਾਂ ਨਾਲ ਜਿੱਤ ਹਾਸਲ ਕਰਨ ਦੇ ਵਿੱਚ ਸਫਲ ਹੋ ਗਏ ਨੇ। ਚਾਰੇ ਜ਼ਿਮਨੀ ਚੋਣਾਂ 'ਚ ਸਭ ਤੋਂ ਘੱਟ ਮਾਰਜਨ ਦੇ ਨਾਲ ਫੈਸਲਾ ਇਸ ਸੀਟ ਦਾ ਹੋਇਆ, ਪਰ ਇਸ ਜਿਹੜੀ ਆਮ ਆਦਮੀ ਦੇ ਬਾਗੀ ਉਮੀਦਵਾਰ ਸੀ, ਜਿਹੜੇ ਪਾਰਟੀ ਤੋਂ ਉਲਟ ਹੋ ਕੇ ਲੜੇ ਸੀ, ਗੁਰਦੀਪ ਬਾਠ, ਉਹ ਆਮ ਆਦਮੀ ਪਾਰਟੀ ਦੇ ਹਾਰ ਦਾ ਮੁੱਖ ਕਾਰਨ ਬਣੇ। ਬਾਠ ਨੂੰ 16,893 ਵੋਟਾਂ ਪਈਆਂ, ਜੋ ਕਿ ਫੈਸਲਾ ਕੁਨ ਸਾਬਤ ਹੋਈਆਂ। ਜੇ ਤੁਸੀਂ ਗੁਰਦੀਪ ਬਾਠ ਦੀਆਂ ਵੋਟਾਂ ਤੇ ਹਰਿੰਦਰ ਧਾਲੀਵਾਲ ਦੀਆਂ ਵੋਟਾਂ ਨੂੰ ਮਿਲਾ ਦਿੰਦੇ ਹੋ ਤਾਂ ਉਹ ਬਹੁਤ ਵੱਡੇ ਫਰਕ ਦੇ ਨਾਲ ਅੱਜ ਵੀ ਇਹ ਸੀਟ ਜਿੱਤ ਸਕਦੇ ਸੀ। 4-0 ਨਾਲ ਆਮ ਆਦਮੀ ਪਾਰਟੀ ਦੀ ਜਿੱਤ ਹੋਣੀ ਸੀ, ਪਰ ਅਜਿਹਾ ਨਹੀਂ ਹੋਇਆ। ਮੀਤ ਹੇਅਰ ਵੱਲੋਂ ਆਪਣੀ ਪਾਰਟੀ ਤੋਂ ਉਲਟ ਜਾ ਕੇ ਆਪਣੀ ਮਨਮਰਜ਼ੀ ਦੇ ਨਾਲ ਇਹ ਟਿਕਟ ਆਪਣੇ ਦੋਸਤ ਨੂੰ ਲਿਆ ਕੇ ਦਿੱਤੀ ਗਈ ਸੀ। ਇਸ ਲਈ ਜਿਹੜੀ ਇਹ ਹਾਰ ਹੈ ਉਹ ਵੀ ਹਰਿੰਦਰ ਧਾਲੀਵਾਲ ਦੀ ਹਾਰ ਨਹੀਂ ਦੇਖੀ ਜਾਏਗੀ, ਇਸ ਨੂੰ ਮੀਤ ਹੇਅਰ ਦੀ ਹਾਰ ਵੀ ਮੰਨਿਆ ਜਾਏਗਾ। ਇਸ ਤੋਂ ਪਾਰਟੀਆਂ ਨੂੰ ਇਹ ਸਬਕ ਜ਼ਰੂਰ ਲੈਣਾ ਚਾਹੀਦਾ ਹੈ ਕਿ ਵਰਕਰ ਜਿਹੜੇ ਪਾਰਟੀ ਦੇ ਹੁੰਦੇ ਨੇ ਉਹਨਾਂ ਦੀ ਕਦਰ ਕਰਨੀ ਚਾਹੀਦੀ ਹੈ। ਇੱਕ ਨੇਤਾ ਜੇ ਦੋ ਜਾਂ ਤਿੰਨ ਵਾਰ ਇਲੈਕਸ਼ਨ ਜਿੱਤ ਗਿਆ ਤਾਂ ਉਹ ਸਿਰਫ ਉਸ ਨੂੰ ਆਪਣੀ ਜਿੱਤ ਨਾ ਸਮਝੇ, ਉਹਦੇ ਵਿੱਚ ਪਾਰਟੀ ਦੇ ਵਰਕਰਾਂ ਦਾ ਬਹੁਤ ਵੱਡਾ ਯੋਗਦਾਨ ਹੁੰਦਾ ਹੈ ਜਿਹੜੇ ਮਿਹਨਤ ਕਰਦੇ ਨੇ। ਕਾਲਾ ਢਿੱਲੋਂ ਦੀ ਜਿੱਤ ਨੂੰ ਵੀ ਕਾਂਗਰਸ ਇਹੀ ਦਿਖਾ ਰਹੀ ਹੈ ਕਿ ਬਹੁਤ ਲੰਬੇ ਸਮੇਂ ਤੋਂ ਬਾਅਦ ਉਹਨਾਂ ਨੇ ਆਪਣੇ ਕਿਸੇ ਵਰਕਰ ਨੂੰ ਟਿਕਟ ਦਿੱਤੀ ਸੀ ਤੇ ਵਰਕਰ ਨੂੰ ਟਿਕਟ ਦਿੱਤੀ ਜਾਣ ਨੂੰ ਹੀ ਕਾਂਗਰਸ ਦੀ ਜਿੱਤ ਦਾ ਮੇਨ ਕਾਰਨ ਮੰਨਿਆ ਜਾ ਰਿਹਾ ਹੈ। ਲੇਕਿਨ ਇੱਥੇ ਗੁਰਦੀਪ ਬਾਠ ਨੇ ਭਾਵੇਂ ਉਹ ਆਪ ਨਹੀਂ ਜਿੱਤੇ, ਲੇਕਿਨ ਉਹਨਾਂ ਨੇ ਯਕੀਨੀ ਜ਼ਰੂਰ ਬਣਾਇਆ ਕਿ ਆਮ ਆਦਮੀ ਪਾਰਟੀ ਜਾਂ ਮੀਤ ਹੇਅਰ ਇਹ ਇਲੈਕਸ਼ਨ ਹਾਰ ਜਾਏ। gidderbaha ਦੀ ਗੱਲ ਕਰਦੇ ਹਾਂ।
ਕਿਹਾ ਇਹ ਜਾ ਰਿਹਾ ਸੀ ਕਿ ਸਭ ਤੋਂ ਫਸਵੀਂ ਟੱਕਰ gidderbaha ਵਿੱਚ ਹੈ। ਵੱਡੇ ਵੱਡੇ ਨਾਮ, ਵੱਡੇ ਵੱਡੇ ਚਿਹਰੇ ਇੱਥੋਂ ਇਲੈਕਸ਼ਨਾਂ ਲੜ ਰਹੇ ਸੀ, ਪਰ ਇਹ ਚੋਣ ਜਿਹੜੀ ਹੈ ਡਿੰਪੀ ਢਿੱਲੋਂ ਦੀ ਹੀ ਲੱਗ ਰਿਹਾ ਸੀ ਕਿ ਜਿੱਤ ਯਕੀਨੀ ਹੋਏਗੀ। ਸ਼ੁਰੂ ਤੋਂ ਹੀ ਇਹ ਇਸ ਤਰ੍ਹਾਂ ਲੱਗ ਰਿਹਾ ਸੀ ਤੇ ਹੋਇਆ ਵੀ ਇਸੇ ਤਰੀਕੇ ਦਾ ਹੀ, ਨਤੀਜਾ ਵੀ ਇਹੀ ਆਇਆ। ਡਿੰਪੀ ਢਿੱਲੋਂ ਕਾਫੀ ਚੰਗੇ ਮਾਰਜਨ ਦੇ ਨਾਲ ਇਹ ਸੀਟ ਜਿੱਤਣ ਦੇ ਵਿੱਚ ਕਾਮਯਾਬ ਹੋਏ। ਅੰਮ੍ਰਿਤਾ ਵੜਿੰਗ ਦਾ ਹਾਰਨਾ ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਖੋਰਾ ਜ਼ਰੂਰ ਲਾਵੇਗਾ। ਅਕਾਲੀ ਦਲ ਦਾ ਚੋਣਾਂ ਨਾ ਲੜਨਾ, ਇਸ ਦਾ ਸਭ ਤੋਂ ਵੱਡਾ ਨੁਕਸਾਨ ਰਾਜਾ ਵੜਿੰਗ ਨੂੰ ਹੀ ਹੋਇਆ। ਲੇਕਿਨ ਇੱਥੋਂ ਇੱਕ ਸਿੱਖ ਵੀ ਮਿਲਦੀ ਹੈ। ਇੱਕ ਚੀਜ਼ ਸਿੱਖਣ ਨੂੰ ਜੋ ਮਿਲਦੀ ਹੈ, ਉਹ ਇਹ ਹੈ ਕਿ ਹਰ ਵਾਰ ਸੌਦੇ ਕਰਨਾ, ਸਮਝੌਤੇ ਕਰਨ ਨਾਲ ਹੀ ਬੇੜਾ ਪਾਰ ਨਹੀਂ ਲੰਘਦਾ। ਮਿਹਨਤ ਕਰਕੇ ਲੋਕਾਂ ਦੇ ਵਿੱਚ ਜਾ ਕੇ ਲੜਾਈ ਵੀ ਲੜਨੀ ਪੈਂਦੀ ਹੈ। ਲੋਕ ਆਪਣਾ ਸਾਥ ਦੇਣ ਵਾਲੇ ਨੂੰ, ਇਮਾਨਦਾਰੀ ਨਾਲ ਲੜਨ ਵਾਲੇ ਨੂੰ ਵੀ ਪਛਾਣਦੇ ਨੇ, ਉਹ ਜਾਣਦੇ ਨੇ ਕਿ ਕੌਣ ਸੌਦੇ ਕਰ ਰਿਹਾ ਹੈ, ਕੌਣ ਉਹਨਾਂ ਦੀ ਪਿੱਠ ਦੇ ਪਿੱਛੇ ਜਾ ਕੇ ਸਮਝੌਤੇ ਕਰ ਰਿਹਾ ਹੈ ਤੇ ਉਹਨਾਂ ਨੂੰ ਉਹ ਚੰਗਾ ਨਹੀਂ ਸਮਝਦੇ। ਮਨਪ੍ਰੀਤ ਬਾਦਲ ਦਾ ਚੋਣ ਲੜਨਾ ਇਸ ਸੀਟ ਤੋਂ, ਉਹ ਵੀ ਅੰਮ੍ਰਿਤਾ ਵੜਿੰਗ ਨੂੰ ਕੋਈ ਬਹੁਤ ਜ਼ਿਆਦਾ ਫਾਇਦਾ ਨਹੀਂ ਦੇ ਸਕਿਆ, ਕਿਉਂਕਿ ਉਹ ਅਕਾਲੀ ਦਲ ਦੀਆਂ ਵੋਟਾਂ ਤੋੜਨ ਨੂੰ ਕਾਮਯਾਬ ਨਹੀਂ ਹੋਏ। ਅਕਾਲੀ ਦਲ ਦੀਆਂ ਕਾਫੀ ਵੋਟਾਂ ਜਿਹੜੀਆਂ ਨੇ ਉਹ ਡਿੰਪੀ ਢਿੱਲੋਂ ਨੂੰ ਹੀ ਪਈਆਂ ਤੇ ਉਹ ਮਾਰਜਨ ਡਿੰਪੀ ਢਿੱਲੋਂ ਦੀ ਜਿੱਤ ਦਾ ਇਸ ਗੱਲ ਦਾ ਗਵਾਹ ਹੈ, ਇਸ ਗੱਲ ਨੂੰ ਬਿਆਨ ਕਰਦਾ ਹੈ। ਹੁਣ ਇਹ ਚਾਰੇ ਹਲਕਿਆਂ ਦੇ ਜਿਹੜੇ ਨਤੀਜੇ ਨੇ, ਉਹ ਸਿਆਸਤ ਦੇ ਵਿੱਚ ਕੀ ਅਸਰ ਪਾਉਣਗੇ, ਭਵਿੱਖ ਦੇ ਉੱਤੇ ਇਹਨਾਂ ਦਾ ਕੀ ਅਸਰ ਹੈ, ਸਭ ਤੋਂ ਦਿਲਚਸਪ ਇਹੀ ਦੇਖਣਾ ਹੈ। ਆਮ ਆਦਮੀ ਪਾਰਟੀ ਦੇ ਵਿੱਚ ਭਗਵੰਤ ਮਾਨ ਨੂੰ ਵੀ ਥੋੜਾ ਚੈਨ ਦਾ ਸਾਹ ਜ਼ਰੂਰ ਆਇਆ ਹੋਵੇਗਾ। ਪਿਛਲੇ ਕੁਝ ਸਮੇਂ ਤੋਂ ਦਿੱਲੀ ਦੀ ਲੌਬੀ ਭਗਵੰਤ ਮਾਨ ਦੇ ਉੱਤੇ ਕਾਫੀ ਭਾਰੂ ਪੈ ਰਹੀ ਹੈ। ਉਹਨਾਂ ਨੂੰ ਅਲੱਗ-ਥਲੱਗ ਕਰ ਦਿੱਤਾ ਗਿਆ ਹੈ। ਮੁੱਖ ਮੰਤਰੀ ਜ਼ਰੂਰ ਉਹ ਹਨ, ਬਟ ਪਾਰਟੀ ਪ੍ਰਧਾਨਗੀ, ਹੋਰ ਮਹਿਕਮੇ, ਕਾਫੀ ਗੱਲਾਂ, ਉਹਨਾਂ ਦੇ ਸਲਾਹਕਾਰਾਂ ਦਾ ਬਦਲਿਆ ਜਾਣਾ ਇਸ ਗੱਲ ਦਾ ਸੰਕੇਤ ਦਿੰਦੀਆਂ ਸੀ ਕਿ ਉਹ ਕੰਟਰੋਲ 'ਚ ਨਹੀਂ ਹੈਗੇ। ਕੰਟਰੋਲ ਦਿੱਲੀ ਦੀ ਲੌਬੀ ਦਾ ਪੰਜਾਬ ਦੀ ਜੋ ਸਰਕਾਰ ਹੈ ਆਮ ਆਦਮੀ ਪਾਰਟੀ, ਉਹਦੇ ਉੱਪਰ ਪੂਰਾ ਹੋ ਚੁੱਕਿਆ ਹੈ। ਨਾਮ ਦੇ ਮੁੱਖ ਮੰਤਰੀ ਭਗਵੰਤ ਮਾਨ ਜ਼ਰੂਰ ਸੀ, ਪਰ ਇਹ ਜਿਹੜੇ ਜਿੱਤਣ ਵਾਲੇ ਉਮੀਦਵਾਰ ਨੇ, ਇਹ ਤਿੰਨੇ ਕਿਤੇ ਨਾ ਕਿਤੇ ਭਗਵੰਤ ਮਾਨ ਦੇ ਖਾਤੇ ਵਿੱਚ ਬੋਲਦੇ ਨੇ। ਰਾਜਕੁਮਾਰ ਚੱਬੇਵਾਲ ਨੂੰ ਵੀ ਭਗਵੰਤ ਮਾਨ ਹੀ ਕਾਂਗਰਸ ਤੋਂ ਤੋੜ ਕੇ ਆਮ ਆਦਮੀ ਪਾਰਟੀ ਦੇ ਵਿੱਚ ਲੈ ਕੇ ਆਏ ਸੀ। ਇਸੇ ਤਰ੍ਹਾਂ ਡਿੰਪੀ ਢਿੱਲੋਂ ਨੂੰ ਵੀ ਅਕਾਲੀ ਦਲ ਤੋਂ ਤੋੜ ਕੇ ਲੈ ਕੇ ਆਉਣ ਦੇ ਵਿੱਚ ਭਗਵੰਤ ਮਾਨ ਦਾ ਹੀ ਬਹੁਤ ਵੱਡਾ ਯੋਗਦਾਨ ਸੀ। ਕੈਂਪੇਨ ਦੀ ਸ਼ੁਰੂਆਤ ਉਹਨਾਂ ਨੇ derababananak ਵਿੱਚ ਜਦੋਂ ਦੁਸਹਿਰਾ ਮਨਾ ਕੇ ਕੀਤੀ, ਤਾਂ ਉਦੋਂ ਵੀ ਇਹ ਸੰਕੇਤ ਮਿਲੇ, ਇਹ ਸੰਕੇਤ ਦਿੱਤੇ ਗਏ ਕਿ ਜਿਹੜੇ ਉਮੀਦਵਾਰ ਨੇ ਉਹਨਾਂ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਖੁੱਲ੍ਹ ਕੇ ਪ੍ਰਚਾਰ ਕਰ ਰਹੇ ਨੇ ਤੇ ਗੁਰਦੀਪ ਰੰਧਾਵਾ ਦੀ ਪੂਰੀ ਸਪੋਰਟ ਉਹ ਕਰਨਗੇ।
ਭਾਵੇਂ ਬਾਕੀ ਪੂਰੀ ਕੈਂਪੇਨ ਦੇ ਵਿੱਚ ਉਹਨਾਂ ਵੱਲੋਂ ਬਹੁਤ ਜ਼ਿਆਦਾ ਉਤਸ਼ਾਹ ਨਹੀਂ ਦਿਖਾਇਆ ਗਿਆ, ਉਹਨਾਂ ਦੀਆਂ ਸਪੀਚਾਂ ਜਿਹੜੀਆਂ ਸੀ ਉਹ ਪੁਰਾਣੀਆਂ ਸਪੀਚਾਂ ਨੂੰ ਹੀ ਇੱਕੋ ਸਪੀਚ ਨੂੰ ਹਰ ਥਾਂ ਦੇ ਉੱਤੇ ਦਿੰਦੇ ਦਿਖਾਈ ਦਿੱਤੇ, ਲੇਕਿਨ ਫਿਰ ਵੀ ਇਹ ਤਿੰਨੇ ਕੈਂਡੀਡੇਟਾਂ ਦਾ ਜਿੱਤਣਾ, ਜਿਹੜੇ ਕਿ ਉਹਨਾਂ ਵੱਲੋਂ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਅੱਗੇ ਵਧਾਏ ਗਏ ਸੀ, ਉਹਨਾਂ ਦੀ ਸਥਿਤੀ ਨੂੰ ਮਜ਼ਬੂਤ ਕਰਦਾ ਹੈ। ਮੀਤ ਹੇਅਰ ਦੇ ਕੈਂਡੀਡੇਟ ਵੱਲੋਂ ਹਾਰਨਾ, ਉਹ ਵੀ ਇਹ ਕਿਤੇ ਨਾ ਕਿਤੇ ਦਿਖਾਉਂਦਾ ਹੈ ਕਿ ਦਿੱਲੀ ਲੌਬੀ ਦੇ ਬਹੁਤ ਨਜ਼ਦੀਕ ਮੀਤ ਹੇਅਰ ਨੂੰ ਮੰਨਿਆ ਜਾਂਦਾ ਸੀ ਤੇ ਮੀਤ ਹੇਅਰ ਦਾ ਕੱਦ ਇਸ ਨਾਲ ਪਾਰਟੀ ਵਿੱਚ ਜ਼ਰੂਰ ਪਿੱਛੇ ਜਾਏਗਾ, ਘਟੇਗਾ। ਗੁਰਦੀਪ ਬਾਠ ਨੂੰ ਪਹਿਲਾਂ ਇਹ ਮੰਨਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਯਾਨੀ ਕਿ ਭਗਵੰਤ ਮਾਨ ਵੱਲੋਂ ਇਸ਼ਾਰਾ ਦੇ ਦਿੱਤਾ ਗਿਆ ਸੀ ਕਿ ਟਿਕਟ ਉਹਨੂੰ ਮਿਲਣੀ ਹੈ, ਲੇਕਿਨ ਬਾਅਦ ਵਿੱਚ ਇਹ ਫੈਸਲਾ ਮੀਤ ਹੇਅਰ ਦੇ ਕਹਿਣ ਤੇ ਬਦਲਿਆ ਗਿਆ ਤੇ ਇਹ ਸ਼ਰਮਨਾਕ ਹਾਰ ਜਿਹੜੀ ਹੈ, ਲਗਭਗ ਓਨੀਆਂ ਹੀ ਵੋਟਾਂ ਗੁਰਦੀਪ ਬਾਠ ਦਾ ਲੈ ਜਾਣਾ ਜਿੰਨੀਆਂ ਕਿ ਆਮ ਆਦਮੀ ਪਾਰਟੀ ਦੇ ਅਫੀਸ਼ੀਅਲ ਕੈਂਡੀਡੇਟ ਨੂੰ ਪਈਆਂ ਨੇ, ਇਹ ਦਰਸਾਉਂਦਾ ਹੈ ਕਿ ਜੇ ਗੁਰਦੀਪ ਬਾਠ ਨੂੰ ਇਹ ਟਿਕਟ ਦਿੱਤੀ ਜਾਂਦੀ ਤਾਂ ਉਹਨਾਂ ਦੀ ਜਿੱਤ ਯਕੀਨੀ ਹੋਣੀ ਸੀ। ਸਿਰਫ ਕੰਬੀਨੇਸ਼ਨ ਲਾ ਕੇ ਤੇ ਦਿੱਲੀ ਦੇ ਨਾਲ ਆਪਣੀ ਨੇੜਤਾ ਹੋਣਾ ਜਾਂ ਵੱਡੀ ਲੀਡਰਸ਼ਿਪ ਦੇ ਨਾਲ ਤੁਹਾਡੀ ਨੇੜਤਾ ਹੋਣਾ ਹੀ ਤੁਹਾਡੀ ਜਿੱਤ ਨੂੰ ਯਕੀਨੀ ਨਹੀਂ ਬਣਾਉਂਦਾ। ਗਰਾਸ ਰੂਟ ਵਰਕਰ ਦਾ ਤੁਹਾਡੇ ਨਾਲ ਹੋਣਾ ਬਹੁਤ ਜ਼ਰੂਰੀ ਹੈ। ਇਹ ਸਾਰਾ ਆਮ ਆਦਮੀ ਪਾਰਟੀ ਨੂੰ ਇਸ ਇਲੈਕਸ਼ਨਾਂ ਤੋਂ ਜ਼ਰੂਰ ਸਿੱਖਣ ਨੂੰ ਮਿਲਿਆ ਹੋਵੇਗਾ ਤੇ ਉਮੀਦ ਹੈ ਉਹ ਜੋ ਪਰਸੈਪਸ਼ਨ ਜਾ ਰਹੀ ਹੈ ਭਗਵੰਤ ਮਾਨ ਨੂੰ ਅਲੱਗ ਥਲੱਗ ਪਾਉਣ ਦੀ, ਉਹਦੇ ਵਿੱਚ ਕੋਈ ਬਦਲਾਅ ਜ਼ਰੂਰ ਕਰਨਗੇ, ਸ਼ਾਇਦ ਉਹਨਾਂ ਨੂੰ ਦੁਬਾਰਾ ਸੈਂਟਰ ਸਟੇਜ ਦੇ ਵਿੱਚ ਲਿਆਂਦਾ ਜਾ ਸਕੇ। ਬੀਜੇਪੀ ਨੂੰ ਸ਼ਾਇਦ ਆਪਣੀ ਰਣਨੀਤੀ ਨੂੰ ਬਦਲਣਾ ਪਏਗਾ। ਹੁਣ ਤੱਕ ਉਹਨਾਂ ਦੀ ਰਣਨੀਤੀ ਇਹੀ ਰਹੀ ਹੈ ਕਿ ਦੂਸਰੀਆਂ ਪਾਰਟੀਆਂ ਤੋਂ ਵੱਡੇ ਚਿਹਰੇ ਲਿਆ ਕੇ ਉਹਨਾਂ ਨੂੰ ਆਪਣਾ ਉਮੀਦਵਾਰ ਬਣਾਇਆ ਜਾਏ ਤੇ ਇਹ ਉਮੀਦ ਕੀਤੀ ਜਾਏ ਕਿ ਉਹ ਚਿਹਰੇ ਆਪਣੇ ਨਾਲ ਵੋਟਾਂ ਵੀ ਲੈ ਕੇ ਆਉਣਗੇ, ਲੇਕਿਨ ਅਜਿਹਾ ਹੁੰਦਾ ਦਿਖਾਈ ਨਹੀਂ ਦਿੱਤਾ। ਬੀਜੇਪੀ ਦੇ ਇਸ ਵਾਰ ਸਾਰੇ ਉਮੀਦਵਾਰ ਹੀ ਵੱਡੇ ਨਾਮ ਸੀ, ਵੱਡੇ ਚਿਹਰੇ ਸੀ, ਲੇਕਿਨ ਕੇਵਲ ਢਿੱਲੋਂ ਤੋਂ ਇਲਾਵਾ ਬਾਕੀਆਂ ਨੂੰ ਓਨੀਆਂ ਵੋਟਾਂ ਨਹੀਂ ਪਈਆਂ। 10,000 ਤੋਂ ਹੀ ਘੱਟ ਵੋਟਾਂ ਸਾਰਿਆਂ ਨੂੰ ਪਈਆਂ, ਸਿਰਫ ਕੇਵਲ ਢਿੱਲੋਂ ਨੂੰ ਇੰਨੀਆਂ ਕੁ ਵੋਟਾਂ ਮਿਲੀਆਂ। ਲੇਕਿਨ ਜੋ ਰਣਨੀਤੀ ਬੀਜੇਪੀ ਵੱਲੋਂ ਵਰਤੀ ਗਈ ਸੀ, ਉਸ ਨੂੰ ਸ਼ਾਇਦ ਬਦਲਣਾ ਪਏਗਾ। ਰਵਨੀਤ ਬਿੱਟੂ ਨੂੰ ਚਿਹਰਾ ਬਣਾਇਆ ਗਿਆ ਇਸ ਕੈਂਪੇਨ ਦਾ। ਉਹਨਾਂ ਨੇ gidderbaha ਦੇ ਵਿੱਚ ਬਹੁਤ ਟਾਈਮ ਵੀ ਸਪੈਂਡ ਕੀਤਾ। ਉੱਥੇ ਉਹਨਾਂ ਨੇ ਮਨਪ੍ਰੀਤ ਬਾਦਲ ਦੀ ਚੋਣ ਮੁਹਿੰਮ ਨੂੰ ਭਖਾਇਆ ਵੀ, ਲੇਕਿਨ ਉੱਥੇ ਵੀ ਜਿੰਨੀਆਂ ਕੁ ਵੋਟਾਂ ਪਈਆਂ, ਉਸ ਨਾਲ ਇਸ ਰਣਨੀਤੀ ਦੇ ਉੱਪਰ ਵੀ ਸ਼ਾਇਦ ਦੁਬਾਰਾ ਵਿਚਾਰ ਕਰਨਾ ਪਵੇ। ਕਿਸਾਨ ਵਿਰੋਧੀ ਦਿਖਣਾ, ਇਹ ਵੀ ਸ਼ਾਇਦ ਬੀਜੇਪੀ ਨੂੰ ਬਹੁਤ ਮਹਿੰਗਾ ਪਏਗਾ, ਕਿਉਂਕਿ ਇਸ ਵਾਰ ਜੋ ਝੋਨੇ ਦੇ ਸੀਜ਼ਨ ਦੇ ਵਿੱਚ ਦੁਰਗਤੀ ਕਿਸਾਨਾਂ ਦੀ ਹੋਈ ਹੈ, ਮੰਡੀਆਂ ਦੇ ਵਿੱਚ ਝੋਨਾ ਰੁਲਿਆ ਹੈ, ਕਿਸਾਨ ਰੁਲੇ ਨੇ, ਉਹਦੇ ਲਈ ਵੀ ਉਹਨਾਂ ਨੇ ਜ਼ਿੰਮੇਵਾਰ ਲੱਗਦਾ ਹੈ ਬੀਜੇਪੀ ਨੂੰ ਹੀ ਠਹਿਰਾਇਆ ਹੈ, ਆਮ ਆਦਮੀ ਪਾਰਟੀ ਨੂੰ ਇਸ ਦਾ ਜ਼ਿੰਮੇਵਾਰ ਨਹੀਂ ਮੰਨਿਆ, ਜਿਵੇਂ ਕਿ ਵਿਰੋਧੀ ਧਿਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੀਆਂ ਸੀ। ਬੀਜੇਪੀ ਨੇ ਵੀ ਇਹ ਦਿਖਾਉਣ ਦੀ ਬੜੀ ਕੋਸ਼ਿਸ਼ ਕੀਤੀ ਕਿ ਇਹ ਸਾਰੇ ਕਾਸੇ ਦਾ ਕਸੂਰ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹੈ, ਲੇਕਿਨ ਲੋਕਾਂ ਨੇ ਇਸ ਨੂੰ ਨਕਾਰ ਦਿੱਤਾ। ਉਹਨਾਂ ਨੇ ਇਸ ਸਾਰੀ ਖੱਜਲ ਖੁਆਰੀ ਦਾ ਜ਼ਿੰਮੇਵਾਰ ਬੀਜੇਪੀ ਨੂੰ ਹੀ ਮੰਨਿਆ ਹੈ। ਇਸ ਕਰਕੇ ਸ਼ਾਇਦ ਵੋਟਾਂ ਇੰਨੀ ਘੱਟ ਗਿਣਤੀ ਦੇ ਵਿੱਚ ਬੀਜੇਪੀ ਨੂੰ ਪਈਆਂ ਵਾ। ਉਮੀਦਵਾਰਾਂ ਦੀ ਚੋਣ ਵੀ ਸ਼ਾਇਦ ਅੱਗੇ ਤੋਂ ਉਹਨਾਂ ਨੂੰ ਦੁਬਾਰਾ ਵਿਚਾਰਨੀ ਪਏ ਕਿ ਬਾਹਰੋਂ ਲਿਆ ਕੇ ਕੈਂਡੀਡੇਟ ਖੜ੍ਹੇ ਕਰਨ ਦੀ ਥਾਂ ਤੇ ਆਪਣੇ ਹੀ ਜਿਹੜੇ ਪੁਰਾਣੇ ਕਈ ਸਾਲਾਂ ਤੋਂ, ਕਈ ਦਸ਼ਕਾਂ ਤੋਂ ਉਹਨਾਂ ਦੇ ਨਾਲ ਚੱਲੇ ਆ ਰਹੇ ਲੋਕ ਨੇ, ਜੋ ਉਹਨਾਂ ਦੀ ਆਈਡੀਓਲੋਜੀ ਦੇ ਵਿੱਚ ਯਕੀਨ ਰੱਖਦੇ ਨੇ, ਉਹਨਾਂ ਨੂੰ ਹੀ ਅੱਗੇ ਵਧਾਇਆ ਜਾਵੇ ਤਾਂ ਸ਼ਾਇਦ ਜਿਹੜਾ ਕੋਰ ਵੋਟ ਬੈਂਕ ਹੈ, ਕਮ ਸੇ ਕਮ ਉਹ ਤਾਂ ਬੀਜੇਪੀ ਦੇ ਨਾਲ ਖੜ੍ਹੇ। ਕਾਂਗਰਸ ਦੀ ਅੰਦਰੂਨੀ ਲੜਾਈ ਵੀ ਜਿਹੜੀ ਹੈ, ਉਹਦੇ ਵਿੱਚ ਵੀ ਇਹਨਾਂ ਚੋਣਾਂ ਦੇ ਨਤੀਜਿਆਂ ਦਾ ਬੜਾ ਵੱਡਾ ਅਸਰ ਪਏਗਾ। ਰਾਜਾ ਵੜਿੰਗ ਦੀ ਪ੍ਰਧਾਨਗੀ ਨੂੰ ਵੀ ਖਤਰਾ ਹੈ, ਕਿਉਂਕਿ ਉਹ ਆਪਣੀ ਧਰਮ ਪਤਨੀ ਨੂੰ ਵੋਟਾਂ ਦੇ ਵਿੱਚ ਜਿਤਾਉਣ ਤੋਂ ਆਪਣੀ ਖੁਦ ਦੀ ਸੀਟ ਜਿਹੜੀ ਉਹਨਾਂ ਦਾ ਗੜ੍ਹ ਕਿਹਾ ਜਾਂਦਾ ਸੀ, ਜਿੱਥੋਂ ਤਿੰਨ ਵਾਰ ਵਿਧਾਇਕ ਨੇ, ਉੱਥੋਂ ਜਿਤਾ ਪਾਉਣ ਦੇ ਵਿੱਚ ਅਸਮਰਥ ਹੋਏ ਨੇ। ਸੁਖਜਿੰਦਰ ਰੰਧਾਵਾ ਵੀ ਜਿੱਥੋਂ ਉਹ ਲਗਾਤਾਰ ਵਿਧਾਇਕ ਚੁਣੇ ਆ ਰਹੇ ਨੇ, ਉੱਥੋਂ ਆਪਣੀ ਪਤਨੀ ਨੂੰ ਨਹੀਂ ਜਿਤਾ ਸਕੇ। ਇਹਨਾਂ ਦੋਨਾਂ ਦਾ ਕੱਦ ਜ਼ਰੂਰ ਘਟੇਗਾ ਤੇ ਇਸ ਲੜਾਈ ਵਿੱਚ ਸਭ ਤੋਂ ਫਾਇਦਾ ਜੇ ਵੱਡਾ ਹੋਇਆ ਹੈ, ਉਹ ਪ੍ਰਤਾਪ ਸਿੰਘ ਬਾਜਵਾ ਨੂੰ ਹੋਇਆ ਹੈ। ਉਹ ਆਪਣੇ ਆਪ ਨੂੰ ਪੰਜਾਬ ਕਾਂਗਰਸ ਦਾ ਸਭ ਤੋਂ ਵੱਡਾ ਨੇਤਾ ਦਿਖਾਉਣ ਦੇ ਵਿੱਚ ਕਾਮਯਾਬ ਹੋਏ ਨੇ। ਉਹਨਾਂ ਨੇ ਕੈਂਪੇਨ barnala ਦੇ ਵਿੱਚ ਕਾਫੀ ਕੀਤੀ, barnala ਦੇ ਵਿੱਚ ਜੇਤੂ ਵੀ ਰਹੇ, ਲੇਕਿਨ ਉਹਨਾਂ ਨੇ ਰਾਜਾ ਵੜਿੰਗ ਨੂੰ ਉਹਨਾਂ ਦਾ ਸਥਾਨ ਵੀ ਦਿਖਾਇਆ। ਜਦੋਂ ਧੂਰੀ ਤੋਂ ਗੋਲਡੀ ਨੇ gidderbaha ਦੇ ਵਿੱਚ ਕੈਂਪੇਨ ਕੀਤੀ ਤੇ ਦਲਬੀਰ ਗੋਲਡੀ, ਇਹ ਕਿਹਾ ਜਾਂਦਾ ਸੀ ਕਾਂਗਰਸ ਵਾਪਸ ਜੁਆਇਨ ਕਰਨ ਵਾਲੇ ਨੇ, ਤੇ ਉਹਨਾਂ ਦੇ ਕਾਂਗਰਸ ਵਾਪਸ ਜੁਆਇਨਿੰਗ ਨੂੰ ਰੋਕਿਆ ਵੀ ਪ੍ਰਤਾਪ ਬਾਜਵਾ ਨੇ। ਉਹਨਾਂ ਨੇ ਸਾਫ਼ ਬਿਆਨ ਦਿੱਤਾ ਕਿ ਮੇਰੀ ਮਰਜ਼ੀ ਤੋਂ ਬਿਨਾਂ ਕੋਈ ਵੀ ਕਾਂਗਰਸ ਦੇ ਵਿੱਚ ਜੁਆਇਨਿੰਗ ਨਹੀਂ ਕਰ ਸਕਦਾ। ਮੈਂ ਇੱਕ ਬਹੁਤ ਅਹਿਮ ਸਥਾਨ ਕਾਂਗਰਸ ਦੇ ਵਿੱਚ ਰੱਖਦਾ ਹਾਂ, ਸੂਬੇ ਦੀ ਕਾਂਗਰਸ ਦੀ ਇਕਾਈ ਦੇ ਵਿੱਚ ਰੱਖਦਾ ਹਾਂ। ਤੇ ਇਹ ਮੈਸੇਜ ਦੇਣ ਦੇ ਵਿੱਚ ਉਹ ਕਾਮਯਾਬ ਵੀ ਹੋਏ। ਵੜਿੰਗ ਦਾ ਤੇ ਸੁਖਜਿੰਦਰ ਰੰਧਾਵਾ ਦਾ ਹਾਰਨਾ ਤੇ ਪ੍ਰਤਾਪ ਬਾਜਵਾ ਦਾ ਆਪਣੇ ਆਪ ਨੂੰ ਐਗਜ਼ਰਟ ਕਰਨਾ ਉਹਨਾਂ ਦੀ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਕਾਂਗਰਸ ਦੇ ਵਿੱਚ ਪੋਜੀਸ਼ਨ ਨੂੰ ਹੋਰ ਸਟਰੋਂਗ ਕਰਦਾ ਹੈ। ਲੇਕਿਨ ਓਵਰਆਲ ਕਾਂਗਰਸ ਦੀ ਜਿਹੜੀ ਪੋਜੀਸ਼ਨ ਹੈ ਪੰਜਾਬ ਦੇ ਵਿੱਚ, ਉਹ ਜ਼ਰੂਰ ਕਮਜ਼ੋਰ ਹੋਈ ਹੈ। ਤਿੰਨੇ ਸੀਟਾਂ ਜੋ ਪਹਿਲਾਂ ਕਾਂਗਰਸ ਕੋਲ ਸੀ, ਉਹ ਹਾਰ ਗਏ ਨੇ ਤੇ ਉਹਨਾਂ ਦੇ ਉੱਪਰ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਹੈ। ਇੱਕੋ ਇੱਕ ਸੀਟ ਜਿਹੜੀ ਕਾਂਗਰਸ ਦੇ ਝੋਲੀ ਵਿੱਚ ਪਈ ਹੈ, ਉਹ ਵੀ ਆਮ ਆਦਮੀ ਪਾਰਟੀ ਦੀ ਨਲਾਇਕੀ, ਉਹਨਾਂ ਦੀ ਉਮੀਦਵਾਰ ਦੀ ਚੋਣ ਗਲਤ ਕਰਨਾ ਹੀ ਸਭ ਤੋਂ ਵੱਡਾ ਫੈਕਟਰ ਹੈ। ਉਹਦੇ ਵਿੱਚ ਕਾਂਗਰਸ ਨਹੀਂ ਜਿੱਤੀ, ਆਮ ਆਦਮੀ ਪਾਰਟੀ ਹਾਰੀ ਹੈ। ਸੋ ਕੁੱਲ ਮਿਲਾ ਕੇ ਜਿੱਤ ਆਮ ਆਦਮੀ ਪਾਰਟੀ ਦੀ ਹੋਈ ਹੈ, ਲੇਕਿਨ ਉਹ ਇਸ ਜਿੱਤ ਤੋਂ ਕੀ ਸੇਧ ਲੈਂਦੇ ਨੇ, ਇਹ ਦੇਖਣਾ ਪਵੇਗਾ, ਜਾਂ ਇਹ ਜਿੱਤ ਉਹਨਾਂ ਦੇ ਸਿਰ ਚੜ੍ਹ ਜਾਂਦੀ ਹੈ, ਉਹ ਆਪਣੇ ਕੰਮ ਦੇ ਵਿੱਚ ਨਲਾਇਕੀਆਂ ਜਿਵੇਂ ਪਿਛਲੇ ਕੁਝ ਟਾਈਮ ਤੋਂ ਦੇਖਿਆ ਹੈ ਕੀਤੀਆਂ ਜਾ ਰਹੀਆਂ, ਉਹਨਾਂ ਵੱਲ ਉਵੇਂ ਹੀ ਕਰਦੇ ਰਹਿੰਦੇ ਨੇ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਕੌਣ ਸੇਧ ਲੈਂਦਾ ਹੈ ਤੇ ਕੌਣ ਉਸੇ ਤਰੀਕੇ ਨਾਲ ਹੀ ਚਾਲ ਚੱਲਦਾ ਰਹਿੰਦਾ ਹੈ ਤੇ ਉਸ ਦਾ ਨੁਕਸਾਨ ਆਉਣ ਵਾਲੇ 2027 ਦੇ ਵਿੱਚ ਭੁਗਤਦਾ ਹੈ। ਵਿਦਾ ਲੈਂਦੇ ਹਾਂ, ਧੰਨਵਾਦ।